ਕੜੇ ਆ ਬੜਾ ਵਧੀਆ ਲੱਗਾ ਅੱਜ ਮੈਨੂੰ ਕਿ ਮੇਰੇ ਨਾਲ ਸਰੋਨੀ ਦੇ ਜਿਨ੍ਹਾਂ ਨੇ ਮੈਂ ਉਸਦੇ ਉੱਤੇ ਜਾ ਰਹੇ ਸੀ ਦੋਨੇ ਦੋਨੇ ਵਾਹਨ ਵਾਹਨ ਆਪਣਾ ਪਰਵਾਰ ਨਾਲ ਜਾ ਰਹੇ ਹੋਰ ਪੂਰਾ ਡਿਗਲੀ ਤੌਰ ਤੇ ਉਹਨਾਂ ਨੇ ਇਹ ਹੈਲਮਟ ਪਾਇਆ ਹੋਇਆ ਬਹੁਤ ਮਤਲਬ ਇਹਦਾ ਵਧੀਆ ਔਰ ਇੰਨਾ ਮਜ਼ਬੂਤ ਪਾਇਆ ਵਾ ਕਿ ਮੈਂ ਉਹਦੇ ਬਾਰੇ ਕੁਝ ਦੱਸ ਨਹੀਂ ਸਕਦਾ ਬਹੁਤ ਵਧੀਆ ਉਧਰ ਸਾਡੀ ਭੈਣ ਨੇ ਉਹਨੇ ਵੀ ਹੈਲਮਟ ਪਾਇਆ ਜਿਹਨਾਂ ਨੂੰ ਕੋਈ ਇਤਰਾਜ ਨਹੀਂ ਗਾ ਕੋਈ ਇਤਰਾਜ ਮਾਜੀ ਨਹੀਂ ਤੇ ਇਹ ਹੈਲਮਟ ਬਹੁਤ ਜੀ ਸਟਰੌਂਗ ਬਹੁਤ ਵਧੀਆ ਔਰ ਬਹੁਤ ਸਟਰੌਂਗ ਲੋਕ ਕਹਿੰਦੇ ਨੇ ਕਿ ਜਿਹੜਾ ਪਿੱਛੇ ਬੈਠਦਾ ਵਾ ਉਹ ਐਲਵਰਟ ਪਾਉਂਦਾ ਕਿ ਨਹੀਂ ਪਾਉਂਦਾ ਉਹਦੇ ਵਾਸਤੇ ਲਾਉੜੀ ਨਹੀਂ ਵੀਓ ਵਿੱਚ ਜਾਣੀ ਹੈਗੀ ਜਿਸ ਕਰਕੇ ਜਿਹੜੇ ਹੈਲਮਟ ਪਾਉਣਾ ਵਾ ਇਹ ਦੇਖੋ ਮੇਰੀ ਭੈਣ ਵੱਲੋਂ ਜਿਹਨੇ ਵੀ ਹੈਲਮਟ ਪਾਇਆ ਹੋਇਆ ਔਰ ਕਿੰਨਾ ਵਧੀਆ ਆਪਣੇ ਆਪ ਨੂੰ ਸੇਫ ਕਰਕੇ ਚੱਲ ਰਏ ਨੇ ਇਹ ਬਹੁਤ ਜ਼ਰੂਰੀ ਆ ਆਪਾਂ ਨੂੰ ਵੇਰ ਹੋਣਾ ਪਏਗਾ ਪੰਜਾਬੀਆਂ ਨੂੰ ਵੇਰ ਹੋਣਾ ਪਊਗਾ ਇਹ ਜਿੰਨਾ ਜਿੰਨਾ ਸਾਡੀ ਵਾਸਤੇ ਬਹੁਤ ਜ਼ਰੂਰੀ ਨਹੀਂ ਲੱਗਦਾ ਜਦੋਂ ਵੀ ਕੋਈ ਇਨਸੀਡੈਂਟ ਸੜੀ ਟੱਕਰਾ ਹੁੰਦੀ ਹੈ ਇਹ ਸਾਨੂੰ ਚਾਹ ਕਰਦੀ ਹੈ ਔਰ ਮੈਂ ਬਹੁਤ ਅਫਸੋਸ ਕਰਦਾ वेलकम जीरे जरूर दी पालना ਕਰਦੇ ਹੋਈ ਆਪਣਾ ਹਰਡ ਪਾ ਕੇ ਆਪਣਾ سفر ਕਰ ਰਹੇ ਨੇ ਬਹੁਤ ਬਜਾਰ ਉੱਪਰ ਚੱਲੇ ਆ। ਇਹਦੇ ਵਿੱਚ ਕੋਈ ਘਟਨਾ ਨਹੀਂ ਆ ਗਈ ਤੇ ਮੈडम ਕਹਿੰਦੇ ਮੈਂ ਹਰਡ ਨੂੰ ਪੂਰਾ ਲੱਗਦੀ ਆ। ਦਾ ਲੈਣ ਤੋਂ ਸਾਨੂੰ ਬਹੁਤ ਵਧੀਆ ਲੱਗਦਾ ਹੈ ਨਾ ਜਿਹਨਾਂ ਨੇ ਹਰਡ ਪਾ ਕੇ ਆਪਣਾ ਸਫਰ ਕਰਦੇ ਨੇ। ਹਰਿਆਣੇ ਤੋਂ ਆਏ ਨੇ। ਸਾਰਿਆਂ ਨੂੰ ਬੇਨਤੀ ਕਰਨਾ ਇਹਨਾਂ ਨੂੰ ਵੇਖ ਕੇ ਚਲੋ। ਇਹਨਾਂ ਨੂੰ ਵੇਖੋ ਔਰ ਆਪਣੇ ਹੱਥੋਂ ਪਵਾਇਆ ਕਰੋ ਤੇ ਆਪੇ ਆਪਣੇ ਸੇਵ ਲੱਖੋ। ਧੰਨਵਾਦ।